ਦੁਨੀਆ ਦੇ ਵੱਖ-ਵੱਖ ਖਿੱਤਿਆਂ ਵਿੱਚ ਮਨਾਏ ਜਾਂਦੇ ਤਿਉਹਾਰਾਂ ਦਾ ਜ਼ਿਆਦਾਤਰ ਸੰਬੰਧ ਸਾਡੇ ਸਮਾਜ ਦੀਆਂ ਵੱਖ-ਵੱਖ ਮਾਨਤਾਵਾਂ ਨਾਲ ਜੁੜਿਆ ਹੁੰਦਾ ਹੈ। ਇਹਨਾਂ ਨੂੰ ਅਕਸਰ ਧਰਮ ਨਾਲ ਜੋੜ ਕੇ ਹੋਲੀ, ਮਤਲਬ ਪਾਵਨ ਬਣਾ ਦਿੱਤਾ ਜਾਂਦਾ ਹੈ। ਮੰਨਣ ਵਾਲਿਆਂ ਲਈ ਇਹ ਆਸਥਾ ਦਾ ਵਿਸ਼ਾ ਹੁੰਦਾ ਹੈ ਅਤੇ ਨਾ ਮੰਨਣ ਵਾਲਿਆਂ ਲਈ ਮਨਮਤ। ਅੱਜ ਜਾਣਕਾਰੀ ਪ੍ਰਾਪਤ ਕਰਾਂਗੇ ਕਰਵਾ ਚੌਥ ਦੇ ਨਾਂ ਨਾਲ ਪ੍ਰਚਲਿਤ ਵਰਤ ਬਾਰੇ। ਇਹ ਵਰਤ ਵੀ ਹੁਣ ਇੱਕ ਤਰ੍ਹਾਂ ਤਿਉਹਾਰ ਦੇ ਵਾਂਗ ਹੀ ਮਨਾਇਆ ਜਾਂਦਾ ਹੈ। ਕਰਵਾ ਚੌਥ ਨਾਂ ਦਾ ਇਹ ਵਰਤ ਪਹਿਲਾਂ ਉੱਤਰੀ ਭਾਰਤ ਵਿੱਚ ਜ਼ਿਆਦਾਤਰ ਕੀਤਾ ਜਾਂਦਾ ਸੀ, ਪਰ ਹੁਣ ਇਹ ਸਾਰੀ ਦੁਨੀਆ ਵਿੱਚ ਹੀ ਮਸ਼ਹੂਰ ਹੋ ਗਿਆ ਹੈ। ਭਾਰਤ ਵਿੱਚ ਤਾਂ ਇਹ ਤਿਉਹਾਰ ਇੱਕ ਸੈਲੀਬ੍ਰੇਸ਼ਨ ਦੇ ਤੌਰ 'ਤੇ ਮਨਾਇਆ ਜਾਂਦਾ ਹੈ। ਪਹਿਲਾਂ ਜਾਣਕਾਰੀ ਲੈਂਦੇ ਹਾਂ ਕਿ ਵਰਤ ਹੁੰਦਾ ਕੀ ਹੈ। ਕਿਸੇ ਵਚਨ ਨਿਯਮ ਵਿੱਚ ਬੰਨ੍ਹ ਕੇ ਆਪਣੇ ਆਪ ਨੂੰ ਤਪਾਉਣਾ ਹੀ ਵਰਤ ਸਮਝਿਆ ਜਾਂਦਾ ਹੈ। ਪਤੀ ਦੀ ਲੰਬੀ ਉਮਰ ਲਈ ਸਾਰਾ ਦਿਨ ਭੁੱਖੇ ਅਤੇ ਪਿਆਸੇ ਰਹਿਣਾ ਵੀ ਇੱਕ ਤਰ੍ਹਾਂ ਦਾ ਤਪ ਹੀ ਹੈ। ਕਰਵਾ ਚੌਥ ਦਾ ਵਰਤ ਇਸਤਰੀਆਂ ਦੁਆਰਾ ਹੀ ਰੱਖਿਆ ਜਾਂਦਾ ਹੈ, ਖਾਸ ਕਰ ਵਿਆਹੁਤਾ ਇਸਤਰੀਆਂ ਦੁਆਰਾ। ਵਰਤ ਰੱਖਣ ਪਿੱਛੇ ਭਾਵਨਾ ਹੁੰਦੀ ਹੈ ਸਦਾ ਸੁਹਾਗਣ ਜਾਣ ਦੀ ਇੱਛਾ। ਪੁਰਾਤਨ ਸਮੇਂ ਵਿੱਚ ਵਿਆਹ ਪ੍ਰੇਮ ਦੀ ਪੂਰਨਤਾ ਦਾ ਪ੍ਰਤੀਕ ਹੁੰਦਾ ਸੀ। ਪਤੀ ਪਤਨੀ ਦਾ ਆਪਸ ਵਿੱਚ ਪੂਰਨ ਪ੍ਰੇਮ ਹੁੰਦਾ ਸੀ। ਕੁਝ ਪਤਨੀਆਂ ਦਾ ਤਾਂ ਪਤੀ ਪ੍ਰਤੀ ਇੰਨਾ ਪ੍ਰੇਮ ਹੁੰਦਾ ਸੀ ਕਿ ਸਦੀਵੀ ਵਿਛੋੜੇ ਅਰਥਾਤ ਮੌਤ ਹੋਣ 'ਤੇ ਇੰਨੀ ਬਿਰਹੋ ਅਤੇ ਦੁੱਖ ਪੈਦਾ ਹੁੰਦਾ ਸੀ ਕਿ ਜੇ ਤੂੰ ਨਹੀਂ ਤਾਂ ਮੈਂ ਨਹੀਂ, ਇਹ ਭਾਵਨਾ ਪ੍ਰਬਲ ਹੋ ਕੇ ਅਕਸਰ ਉਹਨਾਂ ਦੀ ਜਾਨ ਹੀ ਲੈ ਲੈਂਦੀ ਸੀ। ਵਿਛੋੜੇ ਦੇ ਇਸ ਸਦਮੇ ਕਰਕੇ ਬਹੁਤ ਸਾਰੀਆਂ ਔਰਤਾਂ ਪਤੀ ਦੇ ਨਾਲ ਨਾਲ ਆਪਣੀ ਵੀ ਦੇਹ ਛੱਡ ਜਾਂਦੀਆਂ ਸਨ। ਇਹਨਾਂ ਔਰਤਾਂ ਨੂੰ ਸਤੀ ਦਾ ਨਾਂ ਦਿੱਤਾ ਜਾਂਦਾ ਸੀ, ਜਿਹੜੀਆਂ ਪਤੀ ਦਾ ਬਿਰਹੋ ਨਾ ਸਹਿੰਦੀਆਂ ਹੋਈਆਂ ਆਪਣਾ ਪ੍ਰਾਣ ਤਿਆਗ ਦਿੰਦੀਆਂ। ਜਿਨ੍ਹਾਂ ਦਾ ਪ੍ਰੇਮ ਇੰਨਾ ਉੱਚਾ ਸੁੱਚਾ ਹੁੰਦਾ ਸੀ ਕਿ ਵਿਛੜਦਿਆਂ ਹੀ ਦਮ ਨਿਕਲ ਜਾਂਦਾ ਸੀ। ਅਜਿਹੀਆਂ ਔਰਤਾਂ ਨੂੰ ਸਮਾਜ ਸਤੀ ਦਾ ਨਾਂ ਦਿੰਦਾ ਸੀ। ਉਹਨਾਂ ਦੀਆਂ ਨਜ਼ਰਾਂ ਵਿੱਚ ਇਹਨਾਂ ਦਾ ਸਥਾਨ ਬੜਾ ਉੱਚਾ ਹੁੰਦਾ ਸੀ। ਪੂਰਾ ਕੁੱਲ ਹੀ ਨਹੀਂ, ਬਾਕੀ ਸਮਾਜ ਵੀ ਇਹਨਾਂ ਨੂੰ ਬਹੁਤ ਹੀ ਸਨਮਾਨਿਤ ਨਜ਼ਰਾਂ ਨਾਲ ਵੇਖਦਾ ਹੁੰਦਾ ਸੀ। ਇਹਨਾਂ ਨੂੰ ਕਿਸੇ ਦੇਵੀ ਵਾਂਗ ਹੀ ਯਾਦ ਕੀਤਾ ਜਾਂਦਾ ਸੀ। ਪਰ ਸਮਾਂ ਪਾ ਕੇ ਸਮਾਜ ਵਿੱਚ ਇਹ ਵੀ ਇੱਕ ਵਿਕਰਾਲ ਰੂਪ ਅਤੇ ਬੁਰਾਈ ਦੇ ਤੌਰ 'ਤੇ ਸਥਾਪਿਤ ਹੋ ਗਿਆ। ਹੌਲੀ ਹੌਲੀ ਸਤੀ ਦੇ ਨਾਂ 'ਤੇ ਜਿਉਂਦੀਆਂ ਔਰਤਾਂ ਨੂੰ ਵੀ ਜ਼ਬਰਦਸਤੀ ਅੱਗ ਵਿੱਚ ਸਾੜਿਆ ਜਾਣ ਲੱਗਾ ਪਤੀ ਦੀ ਮੌਤ ਹੋਣ 'ਤੇ। ਇਹ ਇੱਕ ਬੁਰਾਈ ਵਾਂਗ ਸਮਾਜ ਦੇ ਵਿੱਚ ਫੈਲ ਗਈ। ਜਿੱਥੇ ਖੁਦ ਨੂੰ ਚਿਤਾ ਵਿੱਚ ਜਿੰਦਾ ਸਾੜ ਲੈਣਾ ਜਿੱਥੇ ਆਤਮ ਹੱਤਿਆ ਕਹਾਉਂਦਾ ਸੀ, ਉੱਥੇ ਹੀ ਪਰਿਵਾਰ ਜਾਂ ਸਮਾਜ ਦੁਆਰਾ ਕਿਸੇ ਔਰਤ ਨੂੰ ਜ਼ਬਰਦਸਤੀ ਅੱਗ ਵਿੱਚ ਸਾੜ ਦੇਣਾ ਹੱਤਿਆ ਵਰਗਾ ਜੁਰਮ ਸੀ। ਸਤੀ ਇੱਕ ਬਹੁਤ ਉੱਚੀ ਅਵਸਥਾ ਹੁੰਦੀ ਹੈ ਪ੍ਰੇਮ ਦੀ, ਜਿਸ ਵਿੱਚ ਵਿਛੋੜੇ ਨਾਲ ਆਪਣੇ ਆਪ ਹੀ ਸਰੀਰ ਵਿੱਚੋਂ ਪ੍ਰਾਣ ਨਿਕਲ ਜਾਂਦੇ ਹਨ। ਪਰ ਹੌਲੀ ਹੌਲੀ ਇਹ ਸਮਾਜ ਵਿੱਚ ਇੱਕ ਬੁਰਾਈ ਦੇ ਰੂਪ ਵਿੱਚ ਹੀ ਸਥਾਪਿਤ ਹੋ ਕੇ ਰਹਿ ਗਿਆ ਆਖਰ।
ਸਾਡੇ ਸਮਾਜਿਕ ਤਿਉਹਾਰ ਕਈ ਵਾਰ ਸਮਾਂ ਪਾ ਕੇ ਪਖੰਡ ਦਾ ਰੂਪ ਹੀ ਧਾਰਨ ਕਰ ਲੈਂਦੇ ਹਨ। ਇਹਨਾਂ ਤਿਉਹਾਰਾਂ ਪਿੱਛੇ ਜੋ ਮੂਲ ਭਾਵਨਾ ਹੁੰਦੀ ਹੈ, ਉਸ ਤੋਂ ਉਹ ਕਿਤੇ ਦੂਰ ਰਹਿ ਜਾਂਦੇ ਹਨ। ਇਸੇ ਕਰਕੇ ਉਹ ਨੁਕਤਾਚੀਨੀ ਦਾ ਵਿਸ਼ਾ ਵੀ ਬਣਦੇ ਹਨ। ਪਰ ਆਪਾਂ ਤਾਂ ਗੱਲ ਕਰ ਰਹੇ ਸਾਂ ਕਰਵਾ ਚੌਥ ਦੇ ਤਿਉਹਾਰ ਦੀ। ਕਰਵਾ ਚੌਥ ਦੇ ਤਿਉਹਾਰ ਕਰਨ ਪਿੱਛੇ ਵੀ ਤਾਂ ਪਵਿੱਤਰ ਭਾਵਨਾ ਹੀ ਹੁੰਦੀ ਹੈ। ਕਰਵਾ ਚੌਥ ਦੇ ਤਿਉਹਾਰ ਪਿੱਛੇ ਮੂਲ ਭਾਵਨਾ ਤਾਂ ਬੜੀ ਉੱਚੀ ਸੁੱਚੀ ਹੈ। ਔਰਤ ਦਾ ਆਪਣੇ ਪਤੀ ਪ੍ਰਤੀ ਇੰਨਾ ਪ੍ਰੇਮ ਹੁੰਦਾ ਹੈ ਕਿ ਉਹ ਚਾਹੁੰਦੀ ਹੈ ਕਿ ਜਦੋਂ ਉਸ ਦੀ ਮੌਤ ਹੋਵੇ ਤਾਂ ਉਹ ਸੁਹਾਗਣ ਹੀ ਜਾਵੇ। ਇੰਜ ਇਸ ਤਿਉਹਾਰ ਨੂੰ ਪਖੰਡ ਕਹਿਣਾ ਕਿਸੇ ਵੀ ਤਰ੍ਹਾਂ ਪ੍ਰਸੰਗਿਕ ਨਹੀਂ ਹੈ। ਇਸ ਤਿਉਹਾਰ ਦੇ ਪਿੱਛੇ ਭਾਵਨਾ ਤਾਂ ਦੇਖਣੀ ਚਾਹੀਦੀ ਹੈ। ਇਸ ਤਿਉਹਾਰ ਨੂੰ ਮਨਾਉਣ ਪਿੱਛੇ ਜੋ ਭਾਵਨਾ ਕੰਮ ਕਰਦੀ ਹੈ, ਉਹ ਸੱਚਮੁੱਚ ਹੀ ਪਵਿੱਤਰ ਹੈ। ਜੇ ਦੇਖਿਆ ਜਾਵੇ ਤਾਂ ਕਰਵਾ ਚੌਥ ਤਿਉਹਾਰ ਦੇ ਮਨਾਉਣ ਪਿੱਛੇ ਸਿਰਫ ਅਤੇ ਸਿਰਫ ਇਹੋ ਭਾਵਨਾ ਹੁੰਦੀ ਹੈ ਕਿ ਪਰਮਾਤਮਾ, ਉਹ ਸ਼ਕਤੀ ਜੋ ਸਭਨਾ ਕਲਾ ਸਮਰੱਥ ਸਮਝੀ ਜਾਂਦੀ ਹੈ, ਇਸ ਪ੍ਰਕਿਰਤੀ ਕੁਦਰਤ ਦਾ ਹਰ ਵਿਵਹਾਰ ਉਸ ਦੇ ਦਿਸ਼ਾ ਨਿਰਦੇਸ਼ ਉੱਤੇ ਹੀ ਚੱਲਦਾ ਹੈ। ਉਸ ਪਰਮ ਸ਼ਕਤੀ ਅੱਗੇ ਆਪਣੇ ਪਤੀ ਪਰਮੇਸ਼ਵਰ ਦੀ ਲੰਬੀ ਉਮਰ ਦੀ ਕਾਮਨਾ ਕਰਨਾ। ਜ਼ਿੰਦਗੀ ਅਤੇ ਮੌਤ ਕੁਦਰਤ ਦੇ ਨਿਯਮਾਂ ਅਧੀਨ ਬੰਨੇ ਹੋਏ ਹਨ, ਪਰ ਕਿਸੇ ਪਰਮ ਸ਼ਕਤੀ ਮੂਹਰੇ ਆਪਣੇ ਪਤੀ ਦੀ ਲੰਬੀ ਉਮਰ ਦੀ ਕਾਮਨਾ ਅਤੇ ਆਪਣੇ ਜੀਵਨ ਲਈ ਸਦਾ ਸੁਹਾਗਣ ਰਹਿਣ ਦੀ ਇੱਛਾ ਰੱਖਣਾ ਇਸ ਵਰਤ ਨੂੰ ਮਨਾਉਣ ਪਿੱਛੇ ਮੁੱਖ ਮੰਤਵ ਹੁੰਦਾ ਹੈ। ਇਹਨਾਂ ਤਿਉਹਾਰਾਂ ਨੂੰ ਮਨਾਉਣ ਪਿੱਛੇ ਜੋ ਮੂਲ ਭਾਵਨਾ ਹੁੰਦੀ ਹੈ, ਉਸ ਦਾ ਸਨਮਾਨ ਕਰਨਾ ਤਾਂ ਬਣਦਾ ਹੀ ਹੈ, ਭਾਵੇਂ ਅਸੀਂ ਨਿੱਜੀ ਤੌਰ 'ਤੇ ਉਸ ਨਾਲ ਸਹਿਮਤ ਹੋਈਏ ਜਾਂ ਨਹੀਂ। ਜਦੋਂ ਅਸੀਂ ਆਪਣੀਆਂ ਭਾਵਨਾਵਾਂ ਦਾ ਸਨਮਾਨ ਦੂਜਿਆਂ ਕੋਲੋਂ ਚਾਹੁੰਦੇ ਹਾਂ ਤਾਂ ਦੂਜਿਆਂ ਦੀਆਂ ਭਾਵਨਾਵਾਂ ਦਾ ਸਨਮਾਨ ਵੀ ਕਰਨਾ ਹੀ ਚਾਹੀਦਾ ਹੈ। ਬਾਕੀ ਸਭ ਦੀ ਆਪਣੀ ਆਪਣੀ ਮਰਜ਼ੀ ਹੈ।